ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਵਾਰ ਫਿਰ ਤੋਂ ਭੁਚਾਲ ਦੇ ਕਾਰਨ ਦਹਿਸ਼ਤ ਮਚੀ ਹੈ। ਜੀ ਹਾਂ, ਧਰਤੀ ਹੈ ਜਿਹੜੀ ਉਹ ਕੰਬੀ ਹੈ ਤਾਂ ਲੋਕ ਇੰਨੇ ਕੁ ਜ਼ਿਆਦਾ ਸਹਿਮ ਜਾਂਦੇ ਨੇ, ਘਬਰਾ ਜਾਂਦੇ ਨੇ ਕਿ ਆਪਣੇ ਘਰ ਛੱਡ ਕੇ ਬਾਹਰ ਹੈ ਜਿਹੜਾ ਸੜਕ ਦੇ ਉੱਤੇ ਭੱਜਣ ਲੱਗ ਜਾਂਦੇ ਨੇ। ਤਾਂ ਜੀ ਹਾਂ, ਅਮਰੀਕਾ ਦੇ ਵਿੱਚ ਭੁਚਾਲ ਆਇਆ। ਦਰਅਸਲ ਇੱਕ ਵਾਰ ਫਿਰ ਤੋਂ ਭੁਚਾਲ ਦੇ ਕਾਰਨ ਦਹਿਸ਼ਤ ਫੈਲੀ ਹੈ। ਦਰਅਸਲ 7.3 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਹੈ ਜਿਹੜਾ ਦਰਜ ਕੀਤਾ ਗਿਆ। ਰਿਕਟਰ ਸਕੇਲ ਦੇ ਉੱਤੇ ਪੈਮਾਨਾ 7.3 ਦਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਇੰਨਾ ਡਰਾਵਣਾ ਤੇ ਇੰਨਾ ਭਿਆਨਕ ਮੰਜ਼ਰ ਸੀ ਕਿ ਲੋਕ ਨੇ ਜਿਹੜੇ ਇਸ ਕਦਰ ਸਹਿਮ ਜਾਂਦੇ ਨੇ ਕਿ ਸ਼ਾਇਦ ਹੁਣ ਉਹ ਬਚ ਨਹੀਂ ਸਕਣਗੇ। ਤਾਂ ਬਿਲਕੁਲ ਆਪਣੇ ਆਪਣੇ ਘਰ ਦੇ ਵਿੱਚੋਂ ਨਿਕਲ ਕੇ ਬਾਹਰ ਹੈ ਜਿਹੜਾ ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ। ਤਾਂ ਦੱਸ ਦਈਏ ਕਿ ਭੁਚਾਲ ਤੋਂ ਬਾਅਦ ਅਲਾਸਕਾ ਦੇ ਲੋਕਾਂ ਦੇ ਉੱਤੇ ਇੱਕ ਹੋਰ ਖਤਰਾ ਮੰਡਰਾ ਰਿਹਾ। ਦਰਅਸਲ ਭਿਆਨਕ ਭੁਚਾਲ ਦੇ ਕਾਰਨ ਹੁਣ ਪੂਰੇ ਖੇਤਰ ਦੇ ਵਿੱਚ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਹੈ। ਭੁਚਾਲ ਇੰਨਾ ਜ਼ਿਆਦਾ ਤੇਜ਼ ਸੀ ਕਿ ਧਰਤੀ ਹਿੱਲਣ ਲੱਗੀ, ਲੋਕ ਆਪਣੇ ਘਰ ਤੋਂ ਬਾਹਰ ਸੜਕਾਂ ਵੱਲ ਨੂੰ ਭੱਜਣ ਲੱਗੇ। ਤਾਂ ਅਮਰੀਕੀ ਭੂ ਵਿਗਿਆਨਕ ਸਰਵੇਖਣ ਦੇ ਅਨੁਸਾਰ ਬੁੱਧਵਾਰ ਨੂੰ ਦੁਪਹਿਰ 12:37 ਤੇ, ਯਾਨੀ ਕਿ ਅਮਰੀਕਾ ਦੇ ਸਥਾਨਕ ਸਮੇਂ ਦੇ ਉਦੋਂ 12:37 ਹੋਏ ਸੀ ਕਿ ਅਮਰੀਕੀ ਰਾਜ ਅਲਾਸਕਾ ਦੇ ਤੱਟ ਦੇ ਉੱਤੇ 7.3 ਤੀਬਰਤਾ ਦਾ ਭੁਚਾਲ ਆਇਆ। ਇਸ ਭੁਚਾਲ ਦਾ ਕੇਂਦਰ ਟਾਪੂ ਸ਼ਹਿਰ ਸੈਂਡ ਪੁਆਇੰਟ ਤੋਂ ਲਗਭਗ 47 ਕਿਲੋਮੀਟਰ ਦੱਖਣ ਦੇ ਵਿੱਚ ਸਥਿਤ ਸੀ। ਹਾਲਾਂਕਿ ਭੁਚਾਲ ਦਾ ਕੇਂਦਰ 20.1 ਕਿਲੋਮੀਟਰ ਦੀ ਮੁਕਾਬਲਤਨ ਘੱਟ ਡੂੰਘਾਈ ਉੱਤੇ ਸੀ। ਅਲਾਸਕਾ ਦੀ ਆਬਾਦੀ ਲਗਭਗ 7.5 ਲੱਖ ਹੈ। ਅਜਿਹੀ ਸਥਿਤੀ ਦੇ ਵਿੱਚ ਸੁਨਾਮੀ ਦਾ ਖਤਰਾ ਇਹਨਾਂ ਲੋਕਾਂ ਦੇ ਉੱਤੇ ਮੰਡਰਾ ਰਿਹਾ। ਤਾਂ ਬਿਲਕੁਲ ਭੁਚਾਲ ਤੋਂ ਬਾਅਦ ਦੱਖਣੀ ਅਲਾਸਕਾ ਤੇ ਅਲਾਸਕਾ ਪ੍ਰਾਇਦੀਪ ਦੀ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਅਲਾਸਕਾ ਦੇ ਰਾਸ਼ਟਰੀ ਸੁਨਾਮੀ ਚੇਤਾਵਨੀ ਕੇਂਦਰ ਪਾਮਰ ਨੇ ਕਿਹਾ ਕਿ ਭੁਚਾਲ ਤੋਂ ਬਾਅਦ ਹੁਣ ਸੁਨਾਮੀ ਦੀ ਜਿਹੜੀ ਪੁਸ਼ਟੀ ਹੋ ਗਈ ਹੈ। ਹਾਲਾਂਕਿ ਇਸ ਦਾ ਕੁਝ ਪ੍ਰਭਾਵ ਪੈਣ ਦੀ ਉਮੀਦ ਹੈ। ਹਾਲਾਂਕਿ ਭੁਚਾਲ ਨਾਲ ਕਿੰਨੀ ਤਬਾਹੀ ਹੋਈ ਹੈ, ਇਸ ਬਾਰੇ ਹੁਣ ਤੱਕ ਕੋਈ ਜਾਣਕਾਰੀ ਹੈ ਜਿਹੜੀ ਪ੍ਰਾਪਤ ਨਹੀਂ ਹੋਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਵਾਰ ਫਿਰ ਤੋਂ ਭੁਚਾਲ ਦੇ ਕਾਰਨ ਦਹਿਸ਼ਤ ਮਚੀ ਹੈ। ਜੀ ਹਾਂ, ਧਰਤੀ ਹੈ ਜਿਹੜੀ ਉਹ ਕੰਬੀ ਹੈ ਤਾਂ ਲੋਕ ਇੰਨੇ ਕੁ ਜ਼ਿਆਦਾ ਸਹਿਮ ਜਾਂਦੇ ਨੇ, ਘਬਰਾ ਜਾਂਦੇ ਨੇ ਕਿ ਆਪਣੇ ਘਰ ਛੱਡ ਕੇ ਬਾਹਰ ਹੈ ਜਿਹੜਾ ਸੜਕ ਦੇ ਉੱਤੇ ਭੱਜਣ ਲੱਗ ਜਾਂਦੇ ਨੇ। ਤਾਂ ਜੀ ਹਾਂ, ਅਮਰੀਕਾ ਦੇ ਵਿੱਚ ਭੁਚਾਲ ਆਇਆ। ਦਰਅਸਲ ਇੱਕ ਵਾਰ ਫਿਰ ਤੋਂ ਭੁਚਾਲ ਦੇ ਕਾਰਨ ਦਹਿਸ਼ਤ ਫੈਲੀ ਹੈ। ਦਰਅਸਲ 7.3 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਹੈ ਜਿਹੜਾ ਦਰਜ ਕੀਤਾ ਗਿਆ। ਰਿਕਟਰ ਸਕੇਲ ਦੇ ਉੱਤੇ ਪੈਮਾਨਾ 7.3 ਦਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਇੰਨਾ ਡਰਾਵਣਾ ਤੇ ਇੰਨਾ ਭਿਆਨਕ ਮੰਜ਼ਰ ਸੀ ਕਿ ਲੋਕ ਨੇ ਜਿਹੜੇ ਇਸ ਕਦਰ ਸਹਿਮ ਜਾਂਦੇ ਨੇ ਕਿ ਸ਼ਾਇਦ ਹੁਣ ਉਹ ਬਚ ਨਹੀਂ ਸਕਣਗੇ। ਤਾਂ ਬਿਲਕੁਲ ਆਪਣੇ ਆਪਣੇ ਘਰ ਦੇ ਵਿੱਚੋਂ ਨਿਕਲ ਕੇ ਬਾਹਰ ਹੈ ਜਿਹੜਾ ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ। ਤਾਂ ਦੱਸ ਦਈਏ ਕਿ ਭੁਚਾਲ ਤੋਂ ਬਾਅਦ ਅਲਾਸਕਾ ਦੇ ਲੋਕਾਂ ਦੇ ਉੱਤੇ ਇੱਕ ਹੋਰ ਖਤਰਾ ਮੰਡਰਾ ਰਿਹਾ। ਦਰਅਸਲ ਭਿਆਨਕ ਭੁਚਾਲ ਦੇ ਕਾਰਨ ਹੁਣ ਪੂਰੇ ਖੇਤਰ ਦੇ ਵਿੱਚ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਹੈ। ਭੁਚਾਲ ਇੰਨਾ ਜ਼ਿਆਦਾ ਤੇਜ਼ ਸੀ ਕਿ ਧਰਤੀ ਹਿੱਲਣ ਲੱਗੀ, ਲੋਕ ਆਪਣੇ ਘਰ ਤੋਂ ਬਾਹਰ ਸੜਕਾਂ ਵੱਲ ਨੂੰ ਭੱਜਣ ਲੱਗੇ। ਤਾਂ ਅਮਰੀਕੀ ਭੂ ਵਿਗਿਆਨਕ ਸਰਵੇਖਣ ਦੇ ਅਨੁਸਾਰ ਬੁੱਧਵਾਰ ਨੂੰ ਦੁਪਹਿਰ 12:37 ਤੇ, ਯਾਨੀ ਕਿ ਅਮਰੀਕਾ ਦੇ ਸਥਾਨਕ ਸਮੇਂ ਦੇ ਉਦੋਂ 12:37 ਹੋਏ ਸੀ ਕਿ ਅਮਰੀਕੀ ਰਾਜ ਅਲਾਸਕਾ ਦੇ ਤੱਟ ਦੇ ਉੱਤੇ 7.3 ਤੀਬਰਤਾ ਦਾ ਭੁਚਾਲ ਹੈ। ਇਸ ਭੁਚਾਲ ਦਾ ਕੇਂਦਰ ਟਾਪੂ ਸ਼ਹਿਰ ਸੈਂਡ ਪੁਆਇੰਟ ਤੋਂ ਲਗਭਗ 47 ਕਿਲੋਮੀਟਰ ਦੱਖਣ ਦੇ ਵਿੱਚ ਸਥਿਤ ਸੀ। ਹਾਲਾਂਕਿ ਭੁਚਾਲ ਦਾ ਕੇਂਦਰ 20.1 ਕਿਲੋਮੀਟਰ ਦੀ ਮੁਕਾਬਲਤਨ ਘੱਟ ਡੂੰਘਾਈ ਉੱਤੇ ਸੀ। ਅਲਾਸਕਾ ਦੀ ਆਬਾਦੀ ਲਗਭਗ 7.5 ਲੱਖ ਹੈ। ਅਜਿਹੀ ਸਥਿਤੀ ਦੇ ਵਿੱਚ ਸੁਨਾਮੀ ਦਾ ਖਤਰਾ ਇਹਨਾਂ ਲੋਕਾਂ ਦੇ ਉੱਤੇ ਮੰਡਰਾ ਰਿਹਾ। ਤਾਂ ਬਿਲਕੁਲ ਭੁਚਾਲ ਤੋਂ ਬਾਅਦ ਦੱਖਣੀ ਅਲਾਸਕਾ ਤੇ ਅਲਾਸਕਾ ਪ੍ਰਾਇਦੀਪ ਦੀ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਅਲਾਸਕਾ ਦੇ ਰਾਸ਼ਟਰੀ ਸੁਨਾਮੀ ਚੇਤਾਵਨੀ ਕੇਂਦਰ ਪਾਮਰ ਨੇ ਕਿਹਾ ਕਿ ਭੁਚਾਲ ਤੋਂ ਬਾਅਦ ਹੁਣ ਸੁਨਾਮੀ ਦੀ ਜਿਹੜੀ ਪੁਸ਼ਟੀ ਹੋ ਗਈ ਹੈ। ਹਾਲਾਂਕਿ ਇਸ ਦਾ ਕੁਝ ਪ੍ਰਭਾਵ ਪੈਣ ਦੀ ਉਮੀਦ ਹੈ। ਹਾਲਾਂਕਿ ਭੁਚਾਲ ਨਾਲ ਕਿੰਨੀ ਤਬਾਹੀ ਹੋਈ ਹੈ, ਇਸ ਬਾਰੇ ਹੁਣ ਤੱਕ ਕੋਈ ਜਾਣਕਾਰੀ ਹੈ ਜਿਹੜੀ ਪ੍ਰਾਪਤ ਨਹੀਂ ਹੋਈ ਹੈ।